ਕਰੀਏ ਸ਼ੁਰੂ ਜੀ?
ਹਾਂਜੀ।
ਪਹਿਲਾਂ ਤਾਂ ਨਾ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਛੋਟੇ ਸੱਦੇ ਤੇ ਮੇਰੇ ਸਾਰੇ ਭਰਾ ਜਾਂਦੇ ਆ ਤੇ ਮੇਰੇ ਕੋਲੇ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਕੋਈ ਲਫ਼ਜ਼ ਹੈ ਨਹੀਂ। ਤੇ ਮੇਰੀ ਜਿਹੜੀ ਗੱਲ ਹੁੰਦੀ ਹੈ ਬਹੁਤ ਦੂਰ ਤੱਕ ਜਾਂਦੀ ਹੈ ਤੇ ਅਸਰ ਵੀ ਬਹੁਤ ਹੁੰਦਾ ਹੈ। ਹੁਣ ਅੱਜ ਜਿਹੜੀ ਗੱਲ ਹੈ ਟੈਂਡਰਾਂ ਬਾਰੇ ਵੀ ਹੈ, ਕਿਉਂ ਕੰਮ ਬਹੁਤ ਚੱਲ ਪਏ, ਮਾਈਨਿੰਗ ਬਾਰੇ ਵੀ ਹੈ, ਸੈਂਟਰ ਦੇ ਪੈਸੇ ਬਾਰੇ ਵੀ ਹੈ। ਟੈਂਡਰ ਜਿਹੜੇ ਪਾਉਣੇ ਆ, ਪਹਿਲਾਂ ਤਾਂ 4 ਸਾਲ ਟੈਂਡਰ ਕੋਈ ਹੋਏ ਨਹੀਂ ਗੇ, ਹੁਣ ਟੈਂਡਰ ਹੋਏ ਆ। ਟੈਂਡਰ ਹੈਗੇ ਆਨਲਾਈਨ, ਕਿਸੇ ਦਾ ਇਹ 'ਚ ਕੋਈ ਲੱਲਾ ਭੱਬਾ ਨਹੀਂ। ਤੇ ਟੈਂਡਰ ਪਾਉਣ ਵਾਸਤੇ ਪੂਰੇ ਮਤਲਬ ਕਿ ਕਾਨੂੰਨ ਹੈ ਇੱਕ, ਉਹ 'ਚ ਸਾਰੇ ਕਾਗਜ਼ ਦਿੱਤੇ ਜਾਂਦੇ ਆ, ਸਾਰਾ ਤਾਂ ਟੈਂਡਰ ਪੈਂਦੇ ਆ। ਜੇ ਵਧੇ ਹੋਏ ਜਿਹੜੇ ਭਾਅ ਹੈ, ਪੂਰੇ ਸਿਰੇ ਤੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਘੱਟ ਰੇਟ, ਮਤਲਬ ਡੀਐਨ ਜਿਹੜੇ ਗੌਰਮੈਂਟ ਦੇ ਰੇਟ ਆ ਉਦੋਂ ਅਸੀਂ ਘੱਟ ਪਾਉਣੇ ਆ। ਕਈ ਮਹਿਕਮੇ 'ਚ ਵੱਧ ਵੀ ਜਾਂਦੇ, ਮੇਰੀ ਵੱਧ ਵੀ ਜਾਂਦੇ ਆ, ਅਸੀਂ ਘੱਟ ਪਾਉਣੇ ਆ। ਅਸੀਂ ਜੇ ਘੱਟ ਰੇਟ 2-3% ਰੇਟ ਪਾਉਣੇ ਆ ਤੇ ਜਦੋਂ ਟੈਂਡਰ ਖੁੱਲ੍ਹਦੇ ਆ ਤਾਂ ਉਦੋਂ ਇੱਕ ਨਵੀਂ ਕਿਸਮ ਦੀ ਬਲੈਕਮੇਲਿੰਗ ਸ਼ੁਰੂ ਹੋਈ ਹੈ ਜਿਹੜੀ ਇਦੋਂ ਪਹਿਲਾਂ ਕਿਤੇ ਨਹੀਂ ਹੋਈ। ਉਹ ਇਹ ਆ ਵੀ ਤੁਹਾਡੇ 3% ਟੈਂਡਰ ਡਾਊਨ ਹੈ, ਵੀ ਨਹੀਂ ਜੀ ਇਹ ਤਾਂ 9% ਕਰੋ। ਵੀ ਆਨਲਾਈਨ ਟੈਂਡਰ ਦਾ ਫਿਰ ਕੀ ਫਾਇਦਾ, ਫਿਰ ਤੁਸੀਂ ਬੋਲੀ ਕਰਾ ਲਿਆ ਕਰੋ। ਜੇ ਅਸੀਂ 9% ਵੀ ਅਸੀਂ 9% ਨਹੀਂ ਕਰਦੇ, ਤੁਸੀਂ 9% ਨਹੀਂ ਕਰਦੇ ਜੀ, ਫਿਰ ਅਫਸਰ ਸਿੱਧੇ ਸ਼ਰਮ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਉੱਤੇ ਕਨਵੈਂਸ ਕਰਾਂਗੇ, ਜਾਂ ਤਾਂ ਪੈਸੇ ਦਿਓ ਜਾਂ ਟੈਂਡਰ ਡਾਊਨ ਕਰੋ। ਇਹ ਸਾਡਾ ਬੜੀ ਦੁਬਿਧਾ 'ਚ ਅਸੀਂ ਫਸੇ ਹੋਏ ਹਾਂ। ਸੀਐਮ ਸਾਹਿਬ ਕਹਿੰਦੇ ਆ ਵੀ ਕਰਪਸ਼ਨ ਖਤਮ ਹੋ ਗਈ, ਕੋਈ ਅਫਸਰ ਪੈਸੇ ਨਹੀਂ ਮੰਗਦਾ, ਕੰਮ ਬਹੁਤ ਵਧੀਆ ਕਰਨਗੇ। ਤੁਹਾਨੂੰ ਕੰਮਾਂ ਦੀ ਮੈਂ ਵੀ ਗੱਲ ਦੱਸਦਾ। ਹੁਣ ਬਠਿੰਡੇ ਮੰਡੀ ਬੋਰਡ 'ਚ ਅੱਜ ਤੋਂ 20 ਦਿਨ ਪਹਿਲਾਂ ਟੈਂਡਰ ਹੋਏ ਸੀਗੇ। ਉਹ 'ਚ ਅਸੀਂ ਸਾਡੀ ਐਸੋਸੀਏਸ਼ਨ ਨੇ ਇੱਕ ਮਤਾ ਪਾਇਆ ਸੀਗਾ ਵੀ ਜੇ ਕੋਈ ਠੇਕੇਦਾਰ ਗਲਤ ਕੰਮ ਕਰੂਗਾ ਤਾਂ ਐਸੋਸੀਏਸ਼ਨ ਦੇ ਵਿਰੁੱਧ ਹੋ ਕੇ ਨਾ ਭਰਾਵਾਂ ਨੂੰ ਵੀ ਦੱਸੂਗੀ, ਪ੍ਰੈਸ ਨੂੰ ਵੀ ਦੱਸੂਗੀ, ਅਫਸਰਾਂ ਨੂੰ ਵੀ ਕਹੂਗੀ ਇਹਨੂੰ ਕੱਢ ਦਿਓ, ਇਹ ਕਾਲੀ ਭੇਡ ਹੈ। ਇੱਕ ਵਿਸ਼ਵਾਸ ਕੰਸਟਰਕਸ਼ਨ ਕੰਪਨੀ ਹੈ, ਉਹਨੇ ਮੰਡੀ ਬੋਰਡ 'ਚ 24-25 ਕਰੋੜ ਦੇ ਟੈਂਡਰ ਪਾਏ ਸੀਗੇ, 15 ਕਰੋੜ 16 ਕਰੋੜ ਦੇ ਟੈਂਡਰ ਪਾਏ ਸੀਗੇ। ਜਦੋਂ ਉਹਨਾਂ ਦੇ ਕਾਗਜ਼ ਵਾਚੇ ਗਏ ਤਾਂ ਇੱਕ ਅਸੀਂ ਐਫੀਡੇਵਿਟ ਦਿੰਦੇ ਹਾਂ, ਉਹ 'ਚ ਲਿਖਿਆ ਹੁੰਦਾ ਵੀ ਜੇ ਮੈਂ ਕੋਈ ਇਨਫੋਰਮੇਸ਼ਨ ਲੁਕੋਵਾਂ ਜਾਂ ਚੱਲ ਰਹੇ ਕੰਮਾਂ ਬਾਰੇ ਨਾ ਦੱਸਾਂ ਤਾਂ ਮੈਨੂੰ ਡੀਬਾਰ ਕੀਤਾ ਜਾਵੇ ਤੇ ਮੇਰੀ ਟੈਂਡਰ ਬਿਡ ਰੱਦ ਕੀਤੀ ਜਾਵੇ। ਉਹਨਾਂ ਦਾ ਜਿਹੜਾ ਐਫੀਡੇਵਿਟ ਵੀ ਨਾਲ ਲੱਗਿਆ, ਤੁਹਾਨੂੰ ਐਫੀਡੇਵਿਟ ਵੀ ਪੜ੍ਹਾ ਦਾਂਗੇ, ਜਨ ਕੱਢ ਕੇ ਰੱਖੀ। ਉਹਨਾਂ ਨੇ 20 ਕਰੋੜ ਦੇ ਕੰਮ ਲੁਕੋ ਲਏ ਤੇ ਐਕਸੀਅਨ ਵਿਪਨ ਖੰਨਾ ਨੇ, ਜਿਹਦੇ ਕੋਲ ਐਸਸੀ ਦਾ ਚਾਰਜ ਵੀ ਹੈ, ਉਹਨਾਂ ਤੋਂ ਪੈਸੇ ਲੈ ਕੇ ਨਿਯਮਾਂ ਨੂੰ ਪਾਸੇ ਰੱਖ ਕੇ ਟੈਂਡਰ ਖੋਲ੍ਹਤੇ। ਹੁਣ ਇਹਦਾ ਕੀ ਕਰੋਗੇ? ਫਿਰ ਤਾਂ ਇਹ ਜੰਗਲ ਰਾਜ ਹੋ ਗਿਆ, ਫਿਰ ਤਾਂ ਕੋਈ ਕਾਨੂੰਨ ਨਹੀਂ ਰਹਿ ਗਿਆ।
ਇੰਨੇ ਕੁ ਪੈਸੇ ਇਕੱਠੇ ਕੀਤੇ ਅਫਸਰਾਂ ਨੇ। ਹੁਣ ਬਠਿੰਡੇ ਦੀ ਗੱਲ ਲਾ ਲਓ, ਬਠਿੰਡੇ ਜਿਹੜੇ ਟੈਂਡਰ ਹੋਏ ਹੈ, ਪਹਿਲਾਂ ਤਾਂ 2 ਮਹੀਨੇ ਟੈਂਡਰ ਨਹੀਂ ਖੁੱਲ੍ਹੇ, ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ 10% ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਪੜਤਾ ਦੱਸ ਦਿਓ ਵੀ ਅੱਜ ਗੁਣਾ ਘਟਾਓ ਕਰ ਲਓ, ਤੁਹਾਡੀ ਮਾਈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ 5% ਟੈਂਡਰ ਦੇਵਾਂਗੇ। ਤੇ ਜਿਹੜੇ ਬਠਿੰਡੇ ਦੇ ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਆ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਮੈਨੂੰ ਪਤਾ ਨਹੀਂ, ਨਾ ਹੀ ਮੈਂ ਕਿਸੇ ਭਰਾ ਨੂੰ ਕਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲ੍ਹੇ ਆ। 100, 125 ਕਰੋੜ ਦੇ ਟੈਂਡਰ ਸੀ, 2-2.5 ਕਰੋੜ ਰੁਪਈਆ ਲੈ ਕੇ ਰੱਜ ਗਏ ਅਫਸਰ ਤੇ ਕੋਈ ਪੁੱਛਣ ਵਾਲਾ ਕੋਈ ਵਾਲੀ ਵਾਰਸ ਨਹੀਂ। ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਇਦੋਂ ਪਹਿਲਾਂ ਸਰਕਾਰਾਂ 'ਚ ਇਹ ਨਹੀਂ ਹੋਇਆ। ਠੀਕ ਹੈ, ਅਫਸਰ ਪੈਸੇ ਲੈਂਦੇ ਸੀ, ਪਰ ਇਹ ਜਿਹੀ ਅੰਨੀ ਇੱਥੇ ਕਿਤੇ ਨਹੀਂ ਮੱਚੀ। ਹੁਣ ਵੀ ਉੱਥੇ ਫਿਰ ਵਿਸ਼ਵਾਸ ਵਾਲੀ ਗੱਲ ਆ ਗਈ, ਉਹੀ ਐਫੀਡੇਵਿਟ ਇੱਥੇ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਮੰਡੀ ਬੋਰਡ ਆਪਣੇ ਖੰਨੇ ਨੇ ਖੋਲ੍ਹੇ, ਹੁਣ ਇੱਥੇ ਜਿਹੜੇ ਦੋ, ਇੱਕ C2 ਹੈ, ਇੱਕ ਪ੍ਰਾਂਤਕ ਮੰਡਲ ਹੈ, ਇੱਥੇ ਉਹਨਾਂ ਦੇ ਟੈਂਡਰ ਖੁੱਲ੍ਹਣ ਵਾਲੇ ਹੈ। ਮੈਂ ਚਿੱਠੀ ਪੱਤਰ ਲਿਖਿਆ, ਸਭ ਕੁਝ ਧਿਆਨ 'ਚ ਲਿਆਂਦਾ ਵੀ ਆਹ ਜਿਹੜੇ ਟੈਂਡਰ ਹੈ ਇਹ ਖੁੱਲ੍ਹ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਐਫੀਡੇਵਿਟ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਤੁਸੀਂ ਟੈਂਡਰ ਨਹੀਂ ਖੋਲ੍ਹ ਸਕਦੇ। ਪਰ ਇੱਥੇ ਇੱਕ ਐਕਸੀਅਨ ਹੈ, ਨਾਲ ਐਸਈ ਮਿਲ ਗਿਆ। ਪਹਿਲਾ ਐਸਈ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਤੇ ਤਰਦਾ ਬਣਿਆ। ਹੁਣ ਨਵੇਂ ਐਸਈ ਆਏ ਹੈ, ਉਹ ਨਾਲ ਲੱਗ ਕੇ ਐਕਸੀਅਨ ਦੇ ਹਰੇਕ ਹਾਲਤ 'ਚ ਟੈਂਡਰ ਕੱਲ੍ਹ ਖੁੱਲ੍ਹ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਝ ਦੱਸ ਰਿਹਾ ਵੀ ਕਿਵੇਂ ਤੁਸੀਂ ਕਾਨੂੰਨ ਛਿੱਕੇ ਤੇ ਟੰਗ ਰਹੇ ਹੋ, ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ੍ਹ ਤੱਕ ਇਹ ਵੀ ਟੈਂਡਰ ਖੋਲ੍ਹ ਸਕਦੇ ਆ। ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜੇ ਕੰਮ ਲਾਏ ਹੈ, ਠੀਕ ਲਾਏ ਹੈ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਤਾਂ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਾਂਦੇ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ, ਐਜ਼ ਏ ਪ੍ਰਧਾਨ ਮੈਂ ਚੈਲੰਜ ਕਰਦਾ ਵੀ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨ੍ਹੇ ਮੱਚੀ ਫਿਰਦੀ ਹੈ ਪੈਸੇ ਲੈਣ ਦੀ। ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਐਕਸੀਅਨਾਂ ਤੋਂ ਪੁੱਛੋ, ਜੇ ਮੁੱਕਰਨਗੇ। ਪ੍ਰਾਪਰਟੀਆਂ ਲੈ ਲਈਆਂ ਐਕਸੀਅਨਾਂ ਨੇ, 8-8 ਕਰੋੜ ਦੀਆਂ ਪ੍ਰਾਪਰਟੀਆਂ ਲੈ ਲਈਆਂ। ਮੈਂ ਹੁਣ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ, ਜੇ ਜਮਾਂ ਮੇਰੇ ਸਿਰ ਤੋਂ ਦੀ ਪਾਣੀ ਫਿਰ ਗਿਆ ਤੇ ਫਿਰ ਮੈਂ ਨਾਂ ਦੱਸੂੰਗਾ ਔਰ ਤੁਹਾਨੂੰ ਜਗ੍ਹਾ ਦੱਸੂੰਗਾ ਪੂਰੀ ਪਰਫੈਕਟ ਵੀ ਇੱਥੇ ਇੱਥੇ ਕਰਕੇ ਪੈਸੇ ਇਕੱਠੇ ਕਰਕੇ ਇੱਕ ਇੱਕ ਅਫਸਰ 8-8 ਕਰੋੜ ਦੀ ਪ੍ਰਾਪਰਟੀ ਲੈ ਰਿਹਾ। ਤਾਂ ਦੱਸੋ ਠੇਕੇਦਾਰ ਕਿੱਧਰ ਨੂੰ ਜਾਣਗੇ? ਇੱਕ ਟੈਂਡਰ ਪਾਉਣ ਵਾਸਤੇ 50,000 ਤੋਂ 1.5 ਲੱਖ ਰੁਪਈਆ ਠੇਕੇਦਾਰ ਦਾ ਲੱਗ ਜਾਂਦਾ ਹੈ। ਤਾਂ ਠੇਕੇਦਾਰ ਨੇ ਤਾਂ ਹੱਥ ਜੋੜਨੀ ਹੈ, ਉਹ ਜਿਹੜਾ ਜੋ ਟੈਂਡਰ ਰੀਕਾਲ ਹੋ ਜਾਣ ਤੇ ਸਾਡਾ 1.5 ਲੱਖ ਰੁਪਈਆ ਗਿਆ, ਤਾਂ ਫਿਰ ਅਸੀਂ ਤਾਂ ਹੱਥ ਜੋੜਨੀ ਹੈ ਵੀ ਟੈਂਡਰ ਰੀਕਾਲ ਨਾ ਕਰੋ, ਸਾਡਾ 1.5 ਲੱਖ ਜਾਊਗਾ। ਫਿਰ ਠੇਕੇਦਾਰ ਕਹਿੰਦਾ ਵੀ ਜਦੋਂ ਦੇ ਦਿਓ ਲੱਖ, 1.5 ਲੱਖ ਦਾ ਬਚੂਗਾ। ਇਹ ਬਲੈਕਮੇਲਾਂ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ, ਇਹਨਾਂ ਨੂੰ ਸਰਕਾਰ ਰੋਕੇ। ਹਜੇ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ PWD minister ਪੈਸੇ ਮੰਗਦਾ ਹੈ। ਪਰ ਜਦੋਂ ਅਸੀਂ ਇਹਦੀ ਤਹਿ ਤੱਕ ਗਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਉਹ ਅਫਸਰ ਆਪ ਹੀ ਪੈਸੇ ਖਾਣ ਨੂੰ ਫਿਰਦਾ ਸੀਗਾ। ਅਸੀਂ ਰੋਕਿਆ, ਉਹਨੂੰ ਝਿੜਕਿਆ ਵੀ ਬਾਜ ਆ ਜਾ, ਤੂੰ ਬਹੁਤ ਪੈਸੇ ਖਾ ਲਏ, ਹੁਣ ਨਾ ਖਾ।
ਆਲੂਵਾਲੀਆ ਸਾਹਿਬ, ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਬੇਸ ਕੀ ਹੈ ਇਸ ਗੱਲ ਦਾ ਜਿਹੜੇ
ਜਦੋਂ ਕੋਈ ਏਜੰਸੀ ਇਹਨਾਂ ਨੂੰ ਇਹਦੀ ਕੋਈ ਇਨਕੁਆਇਰੀ ਕਰੂਗੀ, ਇਕੱਲੇ ਇਕੱਲੇ ਠੇਕੇਦਾਰ ਕੋਲ ਜਾਊਗੀ, ਠੇਕੇਦਾਰ ਉੱਪਰ ਤਾਂ ਨਹੀਂ ਹੋਣਗੇ, ਤਾਂ ਉਹ ਠੇਕੇਦਾਰ ਖੁੱਲ੍ਹ ਕੇ ਦੱਸੂਗਾ ਉਹਦਾ ਦਰਦ ਤੇ ਦੱਸੂਗਾ ਉਹ।
ਨਹੀਂ, ਐਵੀਡੈਂਸ ਕੀ ਹੋਏਗੀ ਤੁਹਾਡੇ?
ਜੇ ਤੁਸੀਂ ਨਹੀਂ ਦੱਸ ਰਹੇ ਤਾਂ ਠੇਕੇਦਾਰ ਇਕੱਲਾ ਕਿਉਂ ਦੱਸੂਗਾ ਜੀ? ਫਿਰ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਸੀ, ਮਿਨਿਸਟਰ ਕਹਿੰਦਾ ਮੈਂ ਮੰਗੇ ਨਹੀਂ, ਤੇ ਅਫਸਰ ਦੀ ਇੰਨੀ ਕਿਵੇਂ ਜੁਰਤ ਹੋ ਗਈ? ਕੀ ਇਹ ਜਿਹੜੇ ਟੈਂਡਰ ਨੇ, ਕੀ ਇਹ ਪੂਲ ਹੋਏ ਸੀਗੇ ਪਹਿਲਾਂ, ਜਾਂ ਕੋਈ ਬੰਦਾ ਇਹੋ ਜਿਹੀ ਵੀ ਗੱਲ ਸਾਹਮਣੇ ਆਈ ਹੈ ਵੀ ਉਹ ਬੰਦਾ ਜਿਹਨੂੰ ਟੈਂਡਰ ਨਿਕਲਿਆ ਉਹ ਇਕੱਲਾ ਹੀ ਪਾਸੇ ਹੋ ਗਿਆ ਤੁਹਾਡੇ ਤੋਂ? ਇਹੋ ਜਿਹੀ ਕੀ ਗੱਲ ਆਈ ਹੈ?
ਕੱਲਾ ਪਾਸੇ ਨਹੀਂ ਹੋਇਆ, ਟੈਂਡਰ ਕੋਈ ਪੂਲ ਨਹੀਂ ਹੋਈ ਸੀ, ਉਹਨੇ ਟੈਂਡਰ ਵੱਧ ਲੈਸ ਪਾ ਸੀ। ਚਲੋ ਪਾ ਤੇ ਸੀ, ਨਿਕਲੇ ਹੁਣ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਉੱਤੇ, ਪਰ ਕਾਗਜ਼ ਤਾਂ ਦੇਖਣੇ ਚਾਹੀਦੇ ਆ ਨਾ। ਉਹਦੇ ਕਾਗਜ਼ ਦੇਖੋ, ਜੇ ਕਾਗਜ਼ ਸਹੀ ਤਾਂ ਕੱਢ ਦਿਓ। ਜੇ ਇੱਕ ਐਫੀਡੇਵਿਟ 'ਚ ਲਿਖਿਆ ਵੀ ਜੇ ਸਾਨੂੰ ਕੋਈ ਕੰਮ ਲੁਕੋਜੇ, ਕੰਸੀਲਡ ਲਫ਼ਜ਼ ਹੈ, ਜੇ ਅਸੀਂ ਕੰਮ ਕੋਈ ਲੁਕੋਜੇ ਜਾਂ ਅਸੀਂ ਝੂਠ ਮਾਰੀਏ ਤਾਂ ਸਾਨੂੰ ਡੀਬਾਰ ਕੀਤਾ ਜਾਵੇ, ਬਲੈਕਲਿਸਟ ਕੀਤਾ ਜਾਵੇ ਤੇ ਸਾਰੇ ਟੈਂਡਰ ਰੱਦ ਕੀਤੇ ਜਾਣ। ਉਹਨਾਂ ਨੇ 15 ਕਰੋੜ ਦੇ ਕੰਮ ਟੈਂਡਰ 'ਚ ਦੱਸੇ ਹੀ ਨਹੀਂ, ਤਾਂ ਜੇ ਦੱਸੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ 28-28% ਉਹਨਾਂ ਨੂੰ ਉੱਥੇ ਪਰ ਨੂੰ ਕੰਮ ਮਿਲੇ ਹੀ ਹੈ। ਪੂਲ ਦੀ ਗੱਲ ਹੈ ਜਿਹੜੀ, ਅਸੀਂ ਪਾਏ ਸੀ ਕੰਮ 4 ਤੋਂ 5% ਕੰਮ ਪਏ ਸੀਗੇ, ਕਿਸੇ 5 ਸੀ, ਕਿਸੇ 6 ਸੀ। ਜੇ ਪੂਲ ਹੋਵੇ ਤਾਂ ਉੱਥੇ 2-2.5% ਕੰਮ ਜਾਂਦੇ ਹੈ। 6% ਸੀਗਾ ਤੇ 6 ਤੋਂ ਵੀ ਇਹ 10 ਕਰਾਉਂਦੇ ਸੀਗੇ ਤੇ ਫਿਰ ਇਹਨਾਂ ਨੇ ਕੰਮ ਲੈ ਦੇ ਕੇ ਅਲਾਊਡ ਕੀਤੇ ਹੈ।
ਇਹ ਕਿਵੇਂ ਜਿਹੜਾ ਆਨਲਾਈਨ ਫਿਰ ਕਿਵੇਂ ਪਹਿਲਾਂ ਤੁਹਾਨੂੰ ਆਖਿਆ ਵੀ ਇੰਨਾ ਡਾਊਨ ਪਾਉਣਾ ਤੁਸੀਂ ਕਿ ਚੱਲਦੇ
ਕੀ ਲੱਗਦਾ?
ਨਹੀਂ।
ਬਿਡ ਦੇ ਵਿੱਚ ਡਾਊਨ?
ਨਹੀਂ, ਜਦੋਂ ਬੈੱਡ ਖੁੱਲ੍ਹ ਜਾਂਦੀ ਹੈ, ਜਦੋਂ ਬੈੱਡ ਇਹ ਚਿੱਠੀਆਂ ਕੱਢ ਦਿੰਦੇ ਆ ਵੀ ਟੈਂਡਰ ਡਾਊਨ ਕਰੋ।
ਠੀਕ ਹੈ।
ਫਿਰ ਜਦੋਂ ਅਸੀਂ ਚਿੱਠੀ ਜਵਾਬ ਦੇਣ ਵਾਸਤੇ ਜਾਂਦੇ ਹਾਂ ਵੀ ਟੈਂਡਰ ਤਾਂ ਆਨਲਾਈਨ ਵੀ ਨਿਕਲੇ, ਇਹ ਕਹਿੰਦੇ ਨਹੀਂ, ਉੱਤੋਂ ਤੁਹਾਨੂੰ ਹਦਾਇਤ ਹੈ, ਫਿਰ ਅਸੀਂ ਟੈਂਡਰ ਰੀਕਾਲ ਕਰਾਂਗੇ, ਤੁਹਾਡੇ ਇੰਨੇ ਟੈਂਡਰ ਹੈ, ਤੇ ਨਹੀਂ ਤਾਂ ਫਿਰ ਉੱਤੇ ਅਸੀਂ ਕਨਵੈਂਸ ਕਰਾਂਗੇ, ਤੁਹਾਨੂੰ ਪੈਸੇ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਅਧਿਕਾਰੀ ਕਰੀ ਜਾਂਦੇ ਆ, ਤੁਸੀਂ ਸਰਕਾਰ ਤੱਕ ਨਹੀਂ ਗੱਲ ਪਹੁੰਚਾਈ ਤੇ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਹੈ ਕਿ ਭ੍ਰਿਸ਼ਟਾਚਾਰ ਖਤਮ ਕਰਤਾ, ਭ੍ਰਿਸ਼ਟਾਚਾਰੀ ਐਵੇਂ ਫੜ ਲਏ, ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਆ। ਤੁਸੀਂ ਸਰਕਾਰ ਤੱਕ ਕੋਈ ਗੱਲ ਨਹੀਂ ਪਹੁੰਚਾ ਰਹੇ, ਕੀ ਕਾਰਨ ਕੀ ਹੈਗਾ? ਕਿੱਥੇ ਜੇ ਕੀ ਅਧਿਕਾਰੀ ਸਰਕਾਰ ਨਾਲ ਮਿਲਿਆ, ਸਰਕਾਰ ਦੇ ਕਹਿਣ ਤੇ ਹੋ ਰਿਹਾ ਜੀ?
ਜਿਹੜੇ ਦੇਖੋ, ਸਰਕਾਰ ਤੱਕ ਗੱਲ ਪਹੁੰਚਾਉਣ ਦਾ ਇੱਕੋ ਜਰੀਆ ਹੁੰਦਾ, ਤੁਸੀਂ ਸਾਰੇ ਭਰਾ ਪ੍ਰੈਸ। ਤੇ ਅੱਜ ਮੈਂ ਬੈਠਾ ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਹੀ ਬੈਠਾ, ਜਿਹੜਾ ਮੈਂ ਐਡਾ ਵੱਡਾ ਗੱਲਾਂ ਕਹਿ ਰਿਹਾ ਤੇ ਮੈਂ ਤਾਂ ਚੈਲੰਜ ਕਰਦਾ ਵੀ ਜੇ ਮੈਂ ਗਲਤ ਹਾਂ ਤਾਂ ਕੋਈ ਅਫਸਰ ਮੇਰੇ ਤੇ ਕਾਨੂੰਨੀ ਕਾਰਵਾਈ ਕਰ ਲੇ, ਜੇ ਮੈਂ ਸਹੀ ਹਾਂ ਤਾਂ ਮੈਂ ਇੱਕ ਇੱਕ ਪੁਆਇੰਟ ਦੱਸੂੰਗਾ, ਜਿਹਦੇ ਮੈਂ ਜਾਇਦਾਦ ਦੀ ਗੱਲ ਕੀਤੀ ਹੈ ਮੈਂ ਉਹ ਵੀ ਦੱਸੂੰਗਾ ਵੀ ਕਿੱਥੇ ਲਈ ਹੈ। ਜਿਹੜਾ
ਕੋਈ ਜ਼ਿਆਦਾ ਕਿਸ ਅਧਿਕਾਰੀ ਕਿਸ ਲੈਵਲ ਦਾ ਹੈਗਾ, ਜਿਹਨੇ ਜ਼ਿਆਦਾ ਕੋਈ ਐਕਸੀਅਨ ਲੈਵਲ ਦਾ, ਐਸਡੀਓ ਲੈਵਲ ਦਾ, ਜੇਈ ਲੈਵਲ, ਕਿਸ ਤਰ੍ਹਾਂ?
ਐਕਸ਼ਨ ਲੈਵਲ ਦਾ ਹੋਊਗਾ।
ਅੱਛਾ, ਐਕਸੀਅਨ ਲੈਵਲ ਦੇ ਅਧਿਕਾਰੀ ਨੇ।
ਪਰ ਉਹ ਐਂ ਹੁੰਦਾ ਵੀ ਹਜੇ ਤੱਕ ਆਪਾਂ, ਮੈਂ ਇੰਨੀ ਦੂਰ ਨਹੀਂ ਜਾਣਾ, ਉਹਦਾ ਮੈਂ ਤੁਹਾਨੂੰ ਦੱਸ ਦਿੱਤਾ, ਅਗਲੇ ਕੰਨ ਹੋ ਗਏ, ਪਰ ਸਰਕਾਰ ਤੱਕ ਜਿਹੜਾ ਪਹੁੰਚਾਉਂਦਾ, ਮੈਂ ਚਿੱਠੀਆਂ ਪੱਤਰ ਵੀ ਉਹਨੂੰ ਲਿਖੇ ਹੈ ਵੀ ਤੁਸੀਂ ਟੈਂਡਰ ਗਲਤ ਖੋਲ ਰਹੇ ਹੋ। ਇੱਕ 10 ਚਿੱਠੀਆਂ ਮੈਂ ਲਿਖੀਆਂ ਉਹਨਾਂ ਨੂੰ, ਮੇਰੇ ਕੋਲ ਇਹਦੇ ਇਹ 'ਚ ਮੋਬਾਈਲ 'ਚ ਹੈਗੇ ਮੇਰੇ ਚਿੱਠੀਆਂ, ਜਵਾਬ ਹੈਗੇ ਉਹਨਾਂ ਦੇ ਵੀ ਤੁਸੀਂ ਟੈਂਡਰ ਮੇਰੇ ਗਲਤ ਖੋਲ ਰਹੇ ਹੋ।
ਇਹ ਕਿਹੜੇ ਕਿਹੜੇ ਕੰਮਾਂ ਦੇ ਟੈਂਡਰ ਸੀ ਇਹ?
ਅਕੇ ਜੀ ਅਸੀਂ ਟੈਂਡਰ ਤਾਂ ਖੋਲ ਰਹੇ ਹਾਂ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਾਂ ਵੀ ਇਹ 'ਚ ਸਰਕਾਰ ਨੂੰ 10 ਕਰੋੜ ਦਾ ਫਾਇਦਾ ਹੁੰਦਾ। ਜੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ 10 ਕਰੋੜ ਦਾ ਫਾਇਦਾ ਕਰਨਾ ਤਾਂ ਫਿਰ ਅਫਸਰ ਨੂੰ ਮੈਂ ਕਿਹਾ ਤੂੰ ਫੀਮ ਵੇਚ ਕੇ ਸਰਕਾਰ ਨੂੰ ਪੈਸੇ ਦੇ ਦੇ, ਕੁਛ ਤਾਂ ਬਾਹਲੇ ਪੈਸੇ। ਜੇ ਕਾਨੂੰਨ ਹੀ ਨਹੀਂ ਮੰਨਣੇ ਆਪਾਂ ਤੇ ਫਿਰ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਲਓ, ਤੇ ਫਿਰ ਸਰਕਾਰ ਤੋਂ ਉਮੀਦ ਕਰਦੇ ਵੀ ਤੂੰ ਤਾਂ ਆਪਣੇ ਦਫ਼ਤਰ 'ਚ ਫੀਮ 10-15 ਕਿਲੋ ਵੇਚ ਦਿਆ ਕਰ ਰੋਜ਼ ਦੀ, ਮੈਂ ਕਿਹਾ ਸੁੱਧ ਵੇਚਦੀ ਹੈ ਤੇ ਸਰਕਾਰ ਅਮੀਰ ਹੋ ਜੂਗੀ। ਕਾਨੂੰਨ ਜੇ ਆਪਾਂ ਛਿੱਕੇ ਟੰਗ ਕੇ ਪਾਸੇ ਰੱਖ ਕੇ ਕਾਨੂੰਨਾਂ ਨੂੰ ਗੱਲ ਕਰਨੀ ਹੈ, ਫਿਰ ਤਾਂ ਕੋਈ ਗੱਲ ਨਹੀਂ ਸਰਕਾਰ ਦੇ ਫਾਇਦੇ ਦੀ, ਆਪਦੇ ਹਿੱਤ ਵਾਸਤੇ। ਜੇ ਆਪਾਂ ਆਪਦੇ ਲਾਲਚ ਵਾਸਤੇ ਸਰਕਾਰ ਦੇ ਫਾਇਦੇ ਦੀ ਗੱਲ ਕਰਾਂਗੇ।